ਤਾਂ ਬਠਿੰਡਾ ਦੇ ਪਿੰਡ ਲਹਿਰਾ ਮੁਹੱਬਤ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਪ੍ਰਵਾਸੀਆਂ ਦੇ ਵੱਲੋਂ ਇੱਕ ਪੰਜਾਬੀ ਨੂੰ ਕੁੱਟਿਆ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਹੀ ਸਕਦੇ ਹੋ। ਲਗਾਤਾਰ ਹੁਣ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਪੂਰਾ ਮਾਮਲਾ ਵੀ ਤੁਹਾਨੂੰ ਦੱਸਦੇ ਹਾਂ ਕਿ ਅਸਲ ਦੇ ਵਿੱਚ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਪ੍ਰਵਾਸੀ ਦੇ ਵੱਲੋਂ ਰੇਹੜੀ ਲਗਾਈ ਗਈ ਸੀ ਫਰੂਟ ਦੀ ਔਰ ਇੱਕ ਪੰਜਾਬੀ ਜਦੋਂ Tractor ਤੇ ਆਇਆ, ਉਹਦੇ ਕੋਲੋਂ ਫਲ ਖਰੀਦਦਾ ਤਾਂ ਰੇਟ ਜਿਹੜਾ ਆ ਉਹ ਦੋਨਾਂ ਦੇ ਵਿਚਕਾਰ ਤੈਅ ਹੋ ਜਾਂਦਾ ਹੈ। ਤੈਅ ਹੋਏ ਰੇਟ ਤੇ ਹੀ ਪੰਜਾਬੀ ਦੇ ਵੱਲੋਂ ਫਲ ਜਿਹੜਾ ਉਹ ਖਰੀਦਿਆ ਜਾਂਦਾ ਹੈ। ਪਰ ਇੰਨੀ ਦੇਰ ਨੂੰ ਜਿਹੜਾ ਰੇਹੜੀ ਵਾਲਾ ਪ੍ਰਵਾਸੀ ਆ, ਉਹਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਉਂਦਾ, ਉਹ ਕਹਿੰਦਾ ਨਹੀਂ, ਇੰਨੇ ਦੇ ਨਹੀਂ ਵੇਚਣੇ, ਇੰਨੇ ਦੇ ਲੈਣੇ ਆ। ਤਾਂ ਇਸ ਤੋਂ ਲੈ ਕੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਪ੍ਰਵਾਸੀ ਦੇ ਵੱਲੋਂ ਆਪਣੇ ਸਾਥੀ ਜਿਹੜੇ ਆ ਉਹ ਬੁਲਾ ਲਏ ਜਾਂਦੇ ਆ ਔਰ ਮਿਲ ਕੇ ਉਸ ਵਿਅਕਤੀ ਦੇ ਉੱਪਰ, ਪੰਜਾਬੀ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ ਔਰ Tractor ਦੇ ਉੱਪਰ ਚੜ੍ਹ ਕੇ ਹੀ ਪੰਜਾਬੀ ਦੀ ਕੁੱਟਮਾਰ ਜਿਹੜੀ ਉਹ ਕੀਤੀ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਬਠਿੰਡਾ ਦੇ ਲਹਿਰਾ ਮੁਹੱਬਤ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਫਲ ਖਰੀਦਣ ਗਏ ਪੰਜਾਬੀ ਨੂੰ ਪ੍ਰਵਾਸੀਆਂ ਦਾ ਝੁੰਡ ਜਿਹੜਾ ਆ ਉਹ ਇਕੱਠਿਆਂ ਹੋ ਕੇ ਕੁੱਟਣ ਲੱਗ ਪੈਂਦਾ ਹੈ। ਪਹਿਲਾਂ ਇੱਕ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਬੱਚੇ ਦੇ ਨਾਲ ਜਬਰ ਜਨਾਹ ਕਰਕੇ ਤੇ ਉਹਦਾ ਕਤਲ ਕੀਤਾ ਗਿਆ। ਫਿਰ ਉਸ ਤੋਂ ਬਾਅਦ ਇੱਕ ਜਲੰਧਰ ਦਾ ਮਾਮਲਾ ਸਾਹਮਣੇ ਆਇਆ, ਉਹ ਵੀ ਪ੍ਰਵਾਸੀ ਦੇ ਵੱਲੋਂ ਇੱਕ 4 ਸਾਲਾ ਬੱਚੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਹੁਣ ਲਹਿਰਾ ਮੁਹੱਬਤ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਪ੍ਰਵਾਸੀਆਂ ਦੇ ਝੁੰਡ ਦੇ ਵੱਲੋਂ ਇੱਕ ਪੰਜਾਬੀ ਵਿਅਕਤੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਮਾਮਲਾ ਇਹੀ ਸੀਗਾ ਕਿ ਪੰਜਾਬੀ ਨੇ ਫਲ ਖਰੀਦਣੇ ਚਾਹੇ, ਰੇਟ ਦੋਨਾਂ ਦੇ ਵਿਚਕਾਰ ਤੈਅ ਹੋ ਗਿਆ ਔਰ ਉਸ ਤੋਂ ਬਾਅਦ ਵੀ ਪ੍ਰਵਾਸੀ ਦੀ ਤੂੰ ਤੂੰ ਮੈਂ ਮੈਂ ਜਿਹੜੀ ਉਹ ਬਰਕਰਾਰ ਰਹੀ ਕਿ ਮੈਂ ਇੰਨੇ ਤੇ ਨਹੀਂ ਦੇਣੇ, ਇੰਨੇ ਤੇ ਦੇਣੇ ਆ। ਤੇ ਉਸ ਤੋਂ ਬਾਅਦ ਆਪਣੇ ਸਾਥੀ ਨਾਲ ਇਕੱਠੇ ਕਰਕੇ ਤੇ ਪੰਜਾਬੀ ਦੇ ਉੱਪਰ ਹਮਲਾ ਕਰ ਦਿੱਤਾ। Tractor ਦੇ ਉੱਪਰ ਹੀ ਉਸ ਨੂੰ ਕੁੱਟਿਆ ਮਾਰਿਆ ਜਾ ਰਿਹਾ। ਤਸਵੀਰਾਂ ਦਿਖਾ ਰਿਹਾ। ਹੁਣ ਹਾਲਤ ਜਿਹੜੀ ਆ ਉਹ ਕਾਫੀ ਸੀਰੀਅਸ ਦੱਸੀ ਜਾ ਰਹੀ ਹੈ ਉਸ ਵਿਅਕਤੀ ਦੀ ਜਿਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਜੋ ਪ੍ਰਵਾਸੀ ਸੀ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ, ਉਹਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਤੇ ਮਾਮਲਾ ਦਰਜ ਕਰ ਦਿੱਤਾ ਹੈ। ਮੌਕੇ ਦੀ ਤਸਵੀਰ ਹੈ, ਤੁਹਾਨੂੰ ਇੱਕ ਵਾਰੀ ਇਹ ਵੀਡੀਓ ਵੀ ਸੁਣਾ ਦਿੰਦੇ ਆ ਕਿ ਜਿੱਥੇ ਤੂੰ ਤੂੰ ਮੈਂ ਮੈਂ ਹੋ ਰਹੀ ਹੈ ਔਰ ਕੁੱਟਿਆ ਵੀ ਜਾ ਰਿਹਾ ਹੈ ਪੰਜਾਬੀ ਨੂੰ ਪ੍ਰਵਾਸੀਆਂ ਦੇ ਵੱਲੋਂ।
ਮੈਂ ਤਾਂ ਕੋਲੋਂ ਮੇਰੇ ਤੂੰ ਜਵਾਨ ਉਹ ਮੈਂ ਤਾਂ ਹੁਣ ਦਾ ਮੇਰੇ ਫੜ ਨਾ ਖਿੱਚ ਮੇਰੇ ਉੱਤੇ ਉਹ ਮੇਰੇ
ਇਹਦਾ ਪਊ, ਪਰੇ ਹੋ ਜਾ, ਤੇਰੀ ਹੈ ਨਹੀਂ, ਤੇਰੀ ਹੈ ਨਹੀਂ, ਪਰੇ ਹੋ ਜਾ। ਆ ਵੀ ਪਊ, ਇਹ ਕੀ ਹੈ?